ਹੀਰ ਸਾਹਿਬ, ਇੱਕ ਨਹੀਂ, ਦੋ ਨਹੀਂ, ਨਕਲੀ ਡਾਕਟਰਾਂ ਦਾ ਸਾਰਾ ਟੱਬਰ ਫੜਿਆ ਗਿਆ। ਉਹਨਾਂ ਦੇ ਕਾਰੇ ਜਰਾ ਕੁ ਸਾਨੂੰ ਦੱਸੋ ਹਾਂ।
ਨਕਲੀ ਡਾਕਟਰ ਫੜੇ ਫੜੇ ਤਾਂ ਸਾਰੀ ਦੁਨੀਆ 'ਚ ਹੀ ਜਾਂਦੇ ਨੇ।
ਹੂੰ ਪਰ ਟੱਬਰ ਘੱਟ ਫੜਿਆ ਜਾਂਦਾ।
ਉਹ ਸਾਰੇ ਫਿਰ ਇਨਵੋਲਵ ਹੋ ਜਾਂਦੇ ਨੇ। ਇੰਡੀਆ, ਸਾਊਥ ਇੰਡੀਆ ਦੇ ਵਿੱਚ ਇੱਕ ਹਾਰਟ ਸਰਜਨ ਸੀ, ਉਹ ਆਪਣੇ ਬਹੁਤ ਯੰਗ ਬੱਚੇ ਨੂੰ ਨਾਲ ਲੈ ਕੇ ਜਾਂਦਾ ਰਿਹਾ ਸਰਜਰੀਜ਼ ਤੇ। ਅਖੀਰ ਸਮਾਂ ਉਹ ਆਇਆ ਵੀ ਡਾਕਟਰ ਸਾਹਿਬ ਆਪ ਪਿੱਛੇ ਬੈਠੇ ਰਹਿੰਦੇ ਸੀ ਤੇ ਉਹ ਬੱਟਾ ਬੱਚਾ ਜਿਹੜਾ ਸੀ, ਉਹ ਬਾਈਪਾਸ ਤੱਕ ਦੀਆਂ ਸਰਜਰੀਆਂ ਉਹਨੇ ਕੀਤੀਆਂ, ਜਿਹੜਾ ਕਿ ਇੱਕ ਸਕੂਲ ਸਟੂਡੈਂਟ ਸੀ। ਖੈਰ, ਉਹ ਕਹਿਣ ਨੂੰ ਤਾਂ ਕਹਿ ਲਓ ਕਿ ਠੀਕ ਹੈ, ਪਰ ਨਹੀਂ, ਕਈ ਵਾਰੀ ਗੱਲ ਹੱਦ ਤੋਂ ਜ਼ਿਆਦਾ ਲੰਘ ਜਾਂਦੀ। ਨਕਲੀ ਸਰਟੀਫਿਕੇਟਾਂ ਵਾਲੇ ਡਾਕਟਰ ਨਕਲੀ ਜਿਹੜੇ ਨੇ ਮਿਲ ਜਾਂਦੇ ਨੇ, ਦੰਦਾਂ ਨਾਲ ਜ਼ਿਆਦਾ ਰਿਲੇਟਡ ਕੁਝ ਮਿਲਦੇ ਨੇ, ਡੈਂਟਿਸਟ। ਸੋ ਇਹੋ ਜਿਹੀ ਇੱਕ ਖਬਰ ਹੈ, ਉਹਦੀ ਗੱਲ ਕਰਦੇ ਹਾਂ ਜੀ।
ਜੀ।
ਇੱਕ ਮੁਲਕ ਹੋਇਆ ਕਰਦਾ ਸੀ ਚੈਕੋਸਲੋਵਾਕੀਆ, ਉਹਦੇ ਦੋ ਹਿੱਸੇ ਹੋਏ, ਚੈੱਕ ਵੱਖਰਾ ਹੋ ਗਿਆ, ਸਲੋਵਾਕ ਜੁਦਾ ਹੋ ਗਿਆ, ਸਲੋਵਾਕੀਆ। ਚੈੱਕ ਦੀ ਇਹ ਖਬਰ ਹੈ ਜੀ, ਚੈੱਕ ਗਣਰਾਜ ਦੀ। ਬਾਈ ਸਾਲਾਂ ਦਾ ਇੱਕ ਨਕਲੀ ਡੈਂਟਿਸਟ ਮੁੰਡਾ ਫੜਿਆ ਗਿਆ। ਉਹਦੇ ਤੇ ਦੋਸ਼ ਹੈ ਕਿ ਉਹਨੇ ਕਈ ਦਰਜਨ ਜਿਹੜੇ ਮਰੀਜ਼ ਸੀ ਉਹਨਾਂ ਦਾ ਇਲਾਜ ਕੀਤਾ। ਮਾੜਾ ਮੋਟਾ ਇਲਾਜ ਨਹੀਂ, ਉਹਨਾਂ ਨੂੰ ਅਨਸਥੀਸੀਆ ਵਗੈਰਾ ਵੀ ਦਿੱਤਾ, ਰੂਟ ਕਨਾਲਸ ਕੀਤੇ ਤੇ ਛੋਟੀ ਮੋਟੀ ਸਰਜਰੀ ਵੀ ਪਰਫਾਰਮ ਕੀਤੀ, ਦੰਦ ਦੁੰਦ ਪੱਟਣ ਵਾਲਾ ਕੰਮ ਉਹਨੇ ਆਮ ਕੀਤਾ। ਤੇ ਇਹ ਉਹਦੇ ਇਕੱਲਾ ਨਹੀਂ ਸੀ, ਉਹਦੇ ਨਾਲ ਬਾਈ ਸਾਲਾਂ ਦਾ ਜਿਹੜਾ ਸੀ ਉਹਦੇ ਨਾਲ ਫੈਮਿਲੀ ਮੈਂਬਰ ਵੀ ਸੀਗੇ ਔਰ ਇਹ ਬਿਨਾਂ ਲਾਇਸੈਂਸ ਤੋਂ ਆਪਣੇ ਘਰ ਦੇ ਵਿੱਚ ਹੀ ਕੰਮ ਕਰਦੇ ਸੀ ਤੇ ਇਹਨਾਂ ਇਹਨਾਂ ਕੋਲ ਕੋਈ ਫਾਰਮਲ ਟ੍ਰੇਨਿੰਗ ਸੀ ਨਹੀਂ ਸੀ। ਫਿਰ ਕਰਦਾ ਕਿਵੇਂ ਸੀ? ਇਹ ਆਨਲਾਈਨ ਦੇਖਦਾ ਸੀ, ਵੀਡੀਓ ਵਗੈਰਾ ਦੇਖ ਕੇ ਇਹਨੇ ਸਿੱਖ ਲਿਆ ਤੇ ਉੱਥੋਂ ਹੀ ਕਰਦਾ ਸੀ ਜ਼ਿਆਦਾ, ਕਿਉਂਕਿ ਛੋਟੀ ਉਮਰ ਦਾ ਸੀ ਤੇ ਉਸੇ ਕੋਲ ਉਹਨੇ ਦੇਖ ਲਿਆ ਕਿ ਇੱਥੋਂ ਪੜ੍ਹ ਲਓ, ਆਹ ਦੇਖ ਲਓ, ਵੀਡੀਓ ਦੇਖ ਲਓ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ। ਅਨਸਥੀਸੀਆ ਜਿਹੜਾ ਹੈ ਉਹ ਦੇਣਾ ਬਹੁਤ ਸੀਰੀਅਸ ਕੰਮ ਹੈ, ਸਪੈਸ਼ਲ ਕੰਮ ਹੁੰਦਾ ਹੈ। ਇਹਦੇ ਨਾਲ ਕੰਮ ਕਰਨ ਵਾਲੀ ਇੱਕ ਪੰਜਾਹ ਸਾਲਾ ਔਰਤ ਜੋ ਨਰਸ ਦੇ ਤੌਰ ਤੇ ਕੰਮ ਕਰਦੀ ਸੀ ਤੇ ਚੁਤਾਲੀ ਸਾਲਾਂ ਦਾ ਇੱਕ ਬੰਦਾ ਜਿਹੜਾ ਪ੍ਰੋਸਥੈਟਿਕ ਡਿਵਾਈਸਿਸ ਪੇਸ਼ੈਂਟ ਲਈ ਲਿਆਉਂਦਾ ਸੀ, ਨਕਲੀ ਜਿਹੜੀਆਂ ਚੀਜ਼ਾਂ ਨੇ ਉਹ ਪੇਸ਼ੈਂਟਸ ਲਈ ਲਿਆਉਂਦਾ ਸੀ। ਇਹ ਇਲੀਗਲ ਕਲੀਨਿਕ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਇਲਾਜ ਹੋਇਆ, ਜਿੰਨਿਆਂ ਕੁ ਦਾ ਪਤਾ ਲੱਗਾ, ਜਿੰਨਿਆਂ ਨੇ ਕਰਵਾ ਕੇ ਚੁੱਪ ਰਹੇ ਨੇ, ਜਿਨ੍ਹਾਂ ਦਾ ਪਤਾ ਨਹੀਂ ਲੱਗਾ ਉਹ ਵੱਖਰੇ ਹੋਣਗੇ। ਤੇ ਜਿਹੜੀ ਕਮਾਈ ਕੀਤੀ ਉਹਦਾ ਮੋਟਾ-ਮੋਟਾ ਜਿਹੜਾ ਅੰਦਾਜ਼ਾ ਇਹ ਹੈ ਕਿ ਉਹ ਦੋ ਲੱਖ ਕੈਨੇਡੀਅਨ ਡਾਲਰ ਦੇ ਬਰਾਬਰ ਉਹਨਾਂ ਨੇ ਕਮਾਇਆ ਹੋਵੇਗਾ, ਇੱਕ ਲੱਖ ਪਚਾਸੀ ਹਜ਼ਾਰ ਅਮਰੀਕਨ ਦੇ ਬਰਾਬਰ। ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਹ ਕੇਸ ਪਹਿਲਾ ਨਹੀਂ ਹੈ ਤੇ ਆਖਰੀ ਨਹੀਂ ਹੈ ਤੇ ਇਹਨਾਂ ਤੇ ਚਾਰजेस ਬਹੁਤ ਸਾਰੇ ਲੱਗੇ ਨੇ। ਮਨੀ ਲਾਂਡਰਿੰਗ ਵੀ ਹੈ, ਅਟੈਂਪਟਡ ਅਸੌਲਟ ਵੀ ਹੈ, ਡਰੱਗ ਡੀਲਿੰਗ ਹੈ, ਚੋਰੀ ਹੈ, ਸਾਰੇ ਲੱਗੇ ਨੇ। ਪਰ ਅਸਲ ਗੱਲ ਇਹ ਹੈ ਕਿ ਨਕਲੀ ਡਾਕਟਰ ਕਿੱਥੋਂ ਤੱਕ ਜਿਹੜਾ ਕੰਮ ਕਰਨੇ ਨੂੰ ਤਿਆਰ ਹੋ ਜਾਂਦੇ ਨੇ ਜੀ।
ਹੀਰ ਸਾਹਿਬ, ਇੱਕ ਨਹੀਂ, ਦੋ ਨਹੀਂ, ਨਕਲੀ ਡਾਕਟਰਾਂ ਦਾ ਸਾਰਾ ਟੱਬਰ ਫੜਿਆ ਗਿਆ। ਉਹਨਾਂ ਦੇ ਕਾਰੇ ਜਰਾ ਕੁ ਸਾਨੂੰ ਦੱਸੋ ਹਾਂ।
ਨਕਲੀ ਡਾਕਟਰ ਫੜੇ ਫੜੇ ਤਾਂ ਸਾਰੀ ਦੁਨੀਆ 'ਚ ਹੀ ਜਾਂਦੇ ਨੇ।
ਹੂੰ ਪਰ ਟੱਬਰ ਘੱਟ ਫੜਿਆ ਜਾਂਦਾ।
ਉਹ ਸਾਰੇ ਫਿਰ ਇਨਵੋਲਵ ਹੋ ਜਾਂਦੇ ਨੇ। ਇੰਡੀਆ, ਸਾਊਥ ਇੰਡੀਆ ਦੇ ਵਿੱਚ ਇੱਕ ਹਾਰਟ ਸਰਜਨ ਸੀ, ਉਹ ਆਪਣੇ ਬਹੁਤ ਯੰਗ ਬੱਚੇ ਨੂੰ ਨਾਲ ਲੈ ਕੇ ਜਾਂਦਾ ਰਿਹਾ ਸਰਜਰੀਜ਼ ਤੇ। ਅਖੀਰ ਸਮਾਂ ਉਹ ਆਇਆ ਵੀ ਡਾਕਟਰ ਸਾਹਿਬ ਆਪ ਪਿੱਛੇ ਬੈਠੇ ਰਹਿੰਦੇ ਸੀ ਤੇ ਉਹ ਬੱਟਾ ਬੱਚਾ ਜਿਹੜਾ ਸੀ ਉਹ ਬਾਈਪਾਸ ਤੱਕ ਦੀਆਂ ਸਰਜਰੀਆਂ ਉਹਨੇ ਕੀਤੀਆਂ, ਜਿਹੜਾ ਕਿ ਇੱਕ ਸਕੂਲ ਸਟੂਡੈਂਟ ਸੀ।
ਹੂੰ
ਖੈਰ, ਉਹ ਕਹਿਣ ਨੂੰ ਤਾਂ ਕਹਿ ਲਓ ਕਿ ਠੀਕ ਹੈ, ਪਰ ਨਹੀਂ, ਕਈ ਵਾਰੀ ਗੱਲ ਹੱਦ ਤੋਂ ਜ਼ਿਆਦਾ ਲੰਘ ਜਾਂਦੀ। ਨਕਲੀ ਸਰਟੀਫਿਕੇਟਾਂ ਵਾਲੇ ਡਾਕਟਰ ਨਕਲੀ ਜਿਹੜੇ ਨੇ ਮਿਲ ਜਾਂਦੇ ਨੇ, ਦੰਦਾਂ ਨਾਲ ਜ਼ਿਆਦਾ ਰਿਲੇਟਡ ਕੁਝ ਮਿਲਦੇ ਨੇ, ਡੈਂਟਿਸਟ। ਸੋ ਇਹੋ ਜਿਹੀ ਇੱਕ ਖਬਰ ਹੈ, ਉਹਦੀ ਗੱਲ ਕਰਦੇ ਹਾਂ ਜੀ।
ਜੀ।
ਇੱਕ ਮੁਲਕ ਹੋਇਆ ਕਰਦਾ ਸੀ ਚੈਕੋਸਲੋਵਾਕੀਆ, ਉਹਦੇ ਦੋ ਹਿੱਸੇ ਹੋਏ, ਚੈੱਕ ਵੱਖਰਾ ਹੋ ਗਿਆ, ਸਲੋਵਾਕ ਜੁਦਾ ਹੋ ਗਿਆ, ਸਲੋਵਾਕੀਆ। ਚੈੱਕ ਦੀ ਇਹ ਖਬਰ ਹੈ ਜੀ, ਚੈੱਕ ਗਣਰਾਜ ਦੀ। ਬਾਈ ਸਾਲਾਂ ਦਾ ਇੱਕ ਨਕਲੀ ਡੈਂਟਿਸਟ ਮੁੰਡਾ ਫੜਿਆ ਗਿਆ। ਉਹਦੇ ਤੇ ਦੋਸ਼ ਹੈ ਕਿ ਉਹਨੇ ਕਈ ਦਰਜਨ ਜਿਹੜੇ ਮਰੀਜ਼ ਸੀ ਉਹਨਾਂ ਦਾ ਇਲਾਜ ਕੀਤਾ, ਮਾੜਾ ਮੋਟਾ ਇਲਾਜ ਨਹੀਂ, ਉਹਨਾਂ ਨੂੰ ਅਨਸਥੀਸੀਆ ਵਗੈਰਾ ਵੀ ਦਿੱਤਾ, ਰੂਟ ਕਨਾਲਸ ਕੀਤੇ ਤੇ ਛੋਟੀ ਮੋਟੀ ਸਰਜਰੀ ਵੀ ਪਰਫਾਰਮ ਕੀਤੀ, ਦੰਦ ਦੁੰਦ ਪੱਟਣ ਵਾਲਾ ਕੰਮ ਉਹਨੇ ਆਮ ਕੀਤਾ। ਤੇ ਇਹ ਉਹਦੇ ਇਕੱਲਾ ਨਹੀਂ ਸੀ, ਉਹਦੇ ਨਾਲ ਬਾਈ ਸਾਲਾਂ ਦਾ ਜਿਹੜਾ ਸੀ ਉਹਦੇ ਨਾਲ ਫੈਮਿਲੀ ਮੈਂਬਰ ਵੀ ਸੀਗੇ, ਔਰ ਇਹ ਬਿਨਾਂ ਲਾਇਸੈਂਸ ਤੋਂ ਆਪਣੇ ਘਰ ਦੇ ਵਿੱਚ ਹੀ ਕੰਮ ਕਰਦੇ ਸੀ ਤੇ ਇਹਨਾਂ ਇਹਨਾਂ ਕੋਲ ਕੋਈ ਫਾਰਮਲ ਟ੍ਰੇਨਿੰਗ ਸੀ ਨਹੀਂ ਸੀ। ਫਿਰ ਕਰਦਾ ਕਿਵੇਂ ਸੀ? ਇਹ ਆਨਲਾਈਨ ਦੇਖਦਾ ਸੀ, ਵੀਡੀਓ ਵਗੈਰਾ ਦੇਖ ਕੇ ਇਹਨੇ ਸਿੱਖ ਲਿਆ ਤੇ ਉੱਥੋਂ ਹੀ ਕਰਦਾ ਸੀ ਜ਼ਿਆਦਾ, ਕਿਉਂਕਿ ਛੋਟੀ ਉਮਰ ਦਾ ਸੀ ਤੇ ਉਸੇ ਕੋਲ ਉਹਨੇ ਦੇਖ ਲਿਆ ਕਿ ਇੱਥੋਂ ਪੜ੍ਹ ਲਓ, ਆਹ ਦੇਖ ਲਓ, ਵੀਡੀਓ ਦੇਖ ਲਓ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ। ਅਨਸਥੀਸੀਆ ਜਿਹੜਾ ਹੈ ਉਹ ਦੇਣਾ ਬਹੁਤ ਸੀਰੀਅਸ ਕੰਮ ਹੈ, ਸਪੈਸ਼ਲ ਕੰਮ ਹੁੰਦਾ ਹੈ। ਇਹਦੇ ਨਾਲ ਕੰਮ ਕਰਨ ਵਾਲੀ ਇੱਕ ਪੰਜਾਹ ਸਾਲਾ ਔਰਤ ਜੋ ਨਰਸ ਦੇ ਤੌਰ ਤੇ ਕੰਮ ਕਰਦੀ ਸੀ ਤੇ ਚੁਤਾਲੀ ਸਾਲਾਂ ਦਾ ਇੱਕ ਬੰਦਾ ਜਿਹੜਾ ਪ੍ਰੋਸਥੈਟਿਕ ਡਿਵਾਈਸਿਸ ਪੇਸ਼ੈਂਟ ਲਈ ਲਿਆਉਂਦਾ ਸੀ, ਨਕਲੀ ਜਿਹੜੀਆਂ ਚੀਜ਼ਾਂ ਨੇ ਉਹ ਪੇਸ਼ੈਂਟਸ ਲਈ ਲਿਆਉਂਦਾ ਸੀ। ਇਹ ਇਲੀਗਲ ਕਲੀਨਿਕ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਇਲਾਜ ਹੋਇਆ, ਜਿੰਨਿਆਂ ਕੁ ਦਾ ਪਤਾ ਲੱਗਾ, ਜਿੰਨਿਆਂ ਨੇ ਕਰਵਾ ਕੇ ਚੁੱਪ ਰਹੇ ਨੇ, ਜਿਨ੍ਹਾਂ ਦਾ ਪਤਾ ਨਹੀਂ ਲੱਗਾ ਉਹ ਵੱਖਰੇ ਹੋਣਗੇ। ਤੇ ਜਿਹੜੀ ਕਮਾਈ ਕੀਤੀ ਉਹਦਾ ਮੋਟਾ-ਮੋਟਾ ਜਿਹੜਾ ਅੰਦਾਜ਼ਾ ਇਹ ਹੈ ਕਿ ਉਹ ਦੋ ਲੱਖ ਕੈਨੇਡੀਅਨ ਡਾਲਰ ਦੇ ਬਰਾਬਰ ਉਹਨਾਂ ਨੇ ਕਮਾਇਆ ਹੋਵੇਗਾ, ਇੱਕ ਲੱਖ ਪਚਾਸੀ ਹਜ਼ਾਰ ਅਮਰੀਕਨ ਦੇ ਬਰਾਬਰ। ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਹ ਕੇਸ ਪਹਿਲਾ ਨਹੀਂ ਹੈ ਤੇ ਆਖਰੀ ਨਹੀਂ ਹੈ, ਤੇ ਇਹਨਾਂ ਤੇ ਚਾਰਜਿਸ ਬਹੁਤ ਸਾਰੇ ਲੱਗੇ ਨੇ। ਮਨੀ ਲਾਂਡਰਿੰਗ ਵੀ ਹੈ, ਅਟੈਂਪਟਡ ਅਸੌਲਟ ਵੀ ਹੈ, ਡਰੱਗ ਡੀਲਿੰਗ ਹੈ, ਚੋਰੀ ਹੈ, ਸਾਰੇ ਲੱਗੇ ਨੇ। ਪਰ ਅਸਲ ਗੱਲ ਇਹ ਹੈ ਕਿ ਨਕਲੀ ਡਾਕਟਰ ਕਿੱਥੋਂ ਤੱਕ ਜਿਹੜਾ ਕੰਮ ਕਰਨੇ ਨੂੰ ਤਿਆਰ ਹੋ ਜਾਂਦੇ ਨੇ ਜੀ।